ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਆਪਣੀ ਪੰਜਾਬੀ ਇੰਡਸਟਰੀ ਦੀ ਅਗਰ ਅਸੀਂ ਗੱਲ ਕਰੀਏ ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਗਿਣੀਆਂ ਚੁਣੀਆਂ ਇਹੋ ਜਿਹੀਆਂ ਕੁੜੀਆਂ ਨੇ ਜਿਹੜੀਆਂ ਸਾਦਗੀ ਨੂੰ ਬਰਕਰਾਰ ਕਰਕੇ ਆਪਣੇ ਕਰੀਅਰ ਦੇ ਵੱਲ ਅੱਗੇ ਵਧ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਅਸੀਂ ਅਕਸਰ ਗੱਲ ਕਰਦੇ ਹਾਂ Baani Sandhu ਦੀ। ਸੋ Baani Sandhu ਤੁਸੀਂ ਸਾਰੇ ਵੀ ਜਾਣਦੇ ਹੋ ਕਿ ਬਾਣੀ ਬਾਏ ਪ੍ਰੋਫੈਸ਼ਨ ਪਹਿਲਾਂ ਟੀਚਰ ਸੀਗੀ, ਪਰ Baani Sandhu ਨੂੰ ਗਾਇਕੀ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਸੀ ਔਰ ਉਸ ਤੋਂ ਬਾਅਦ ਉਹਨਾਂ ਨੇ ਗਾਇਕੀ ਦੇ ਕਰੀਅਰ ਨੂੰ ਸ਼ੁਰੂ ਕੀਤਾ ਔਰ ਬਾਣੀ ਦੇ ਬਹੁਤ ਸਾਰੇ ਗਾਣੇ ਜਿਹੜੇ ਨੇ ਹਿੱਟ ਵੀ ਹੋਏ। ਬਾਣੀ ਨੂੰ ਲੋਕ ਬਹੁਤ ਪਿਆਰ ਕਰਦੇ ਨੇ ਤੇ ਬਾਣੀ ਉਹਨਾਂ ਕੁੜੀਆਂ ਦੇ ਵਿੱਚੋਂ ਇੱਕ ਹੈ ਜਿਹੜੀ ਆਪਣੀ ਸਾਦਗੀ ਦੇ ਨਾਲ ਹਮੇਸ਼ਾ ਚਰਚਾਵਾਂ 'ਚ ਰਹਿੰਦੀ ਹੈ। ਬਾਣੀ ਨੂੰ ਲੋਕ ਬਹੁਤ ਪਿਆਰ ਕਰਦੇ ਨੇ। ਸੋ ਬਾਣੀ ਹਾਲ ਹੀ ਦੇ ਵਿੱਚ ਬਾਣੀ ਨੇ ਫੋਟੋਆਂ ਔਰ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਬੜੀ ਸਿੰਪਲੀਸਿਟੀ ਨਾਲ ਤੁਸੀਂ ਉਹਨਾਂ ਨੂੰ ਦੇਖ ਪਾ ਰਹੇ ਹੋ। ਔਰ Baani Sandhu ਦੀ ਅਗਰ ਗੱਲ ਕਰੀਏ ਉਹਨਾਂ ਦੇ ਕਰੀਅਰ ਦੀ, ਤਾਂ ਬਾਣੀ ਨੇ ਬਹੁਤ ਸੁਪਰ ਡੁਪਰ ਹਿੱਟ ਗੀਤ ਜਿਹੜੇ ਨੇ ਇੰਡਸਟਰੀ ਨੂੰ ਦਿੱਤੇ ਨੇ, ਕਿਉਂਕਿ Baani Sandhu ਅਜਿਹੀ ਅਦਾਕਾਰਾ ਹੈ, ਅਜਿਹੀ ਸਿੰਗਰ ਹੈ, ਗਾਇਕਾ ਹੈ, ਜਿਹਦੇ ਗਾਣੇ ਥੋੜ੍ਹੇ ਧਾਕੜ ਟਾਈਪਸ ਹੁੰਦੇ ਨੇ, ਲੇਕਿਨ ਉਹ ਗਾਣਿਆਂ ਨੂੰ ਵੀ ਅੱਜ ਦਾ ਯੂਥ ਬਹੁਤ ਪਿਆਰ ਕਰਦਾ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ, Baani Sandhu ਨੇ ਇੱਕ ਚੀਜ਼ ਜੋ ਹੈ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ, ਜੋ ਕਿ ਚਿੜੀ ਦੀ ਸ਼ੇਪ ਦੇ ਵਿੱਚ ਹੈ, ਲੇਕਿਨ ਹੈਗੀ ਸੁਰਮੇਦਾਨੀ ਹੈ। ਉਹ ਸੁਰਮੇਦਾਨੀ ਉਹ ਆਪਣੀ ਦਾਦੀਆਂ ਪੜਦਾਦੀਆਂ ਦੇ ਸਮੇਂ ਦੀ ਜਿਹੜੀ ਉਸਨੇ ਦਿਖਾਈ ਹੈ ਔਰ ਉਹ ਵਾਕਿਆ ਦੇ ਵਿੱਚ ਹੀ ਉਸਦੀ ਕੁਆਲਿਟੀ ਬਾਰੇ ਦੱਸਦੀ ਹੋਈ ਨਜ਼ਰ ਆ ਰਹੀ ਹੈ ਕਿ ਪਹਿਲਾਂ ਵੀ ਕਿੰਨੀ ਪਿਓਰਿਟੀ ਜਿਹੜੀ ਹੈ ਉਹ ਹੁੰਦੀ ਸੀਗੀ ਔਰ ਵਾਕਿਆ ਦੇ ਵਿੱਚ ਯਕੀਨ ਨਹੀਂ ਹੁੰਦਾ ਕਿ ਇੰਨੀ ਰੀਅਲ ਮੈਟਲ ਦੀ ਬਣੀ ਹੋਈ ਇਹ ਸੁਰਮੇਦਾਨੀ ਜੋ ਕਿ ਹੁਣ ਮੇਰੀਆਂ ਅੱਗੇ ਭਾਬੀਆਂ ਦੇ ਕੋਲ ਜਾਏਗੀ, ਯਾਨੀ ਕਿ ਉਹ ਸੁਰਮੇਦਾਨੀ ਉਹਨਾਂ ਦੇ ਪਰਿਵਾਰ ਦੇ ਵਿੱਚ ਲੰਬੀ ਰੀਤ ਚੱਲਦੀ ਆ ਰਹੀ ਹੈ ਔਰ ਉਹਨਾਂ ਦੇ ਅੱਗੇ ਅੱਗੇ ਪਰਿਵਾਰ ਨੂੰ ਸਾਰੇ ਦਿੰਦੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕਰੀਏ Baani Sandhu ਦੀ, ਤਾਂ ਅੱਜ ਕੱਲ੍ਹ ਆਪਣਾ ਨਵਾਂ ਬਿਜ਼ਨਸ ਕਰ ਰਹੇ ਨੇ ਉਹ, ਹੇਅਰ ਨੂੰ ਲੈ ਕੇ ਕੁਛ ਉਹਨਾਂ ਨੇ ਸਟਾਰਟਅਪ ਕੀਤਾ ਹੋਇਆ, ਜਿਸ ਦੀ ਪ੍ਰਮੋਸ਼ਨ ਅਕਸਰ ਬਾਣੀ ਕਰਦੀ ਹੋਈ ਨਜ਼ਰ ਆਉਂਦੀ ਹੈ। ਇਸ ਤੋਂ ਇਲਾਵਾ ਇੱਕ ਵੀਡੀਓ ਜਿਹੀ ਤੁਹਾਨੂੰ ਦੱਸਾਂਗੇ ਕਿ ਬਾਣੀ ਪਾਰਕ ਦੇ ਵਿੱਚ ਸਾਫ਼ ਪਤਾ ਚੱਲਦਾ ਹੈ ਕਿ ਬਾਣੀ ਵਰਕਆਊਟ ਵੀ ਕਰਦੀ ਹੈ, ਆਪਣੀ ਸਿਹਤ ਦਾ ਵੀ ਪੂਰਾ ਖਿਆਲ ਰੱਖਦੀ ਹੈ। ਵਰਕਆਊਟ ਕਰਨ ਦੇ ਲਈ ਬਾਣੀ ਪਾਰਕ ਜਾਂਦੀ, ਉੱਥੇ ਇੱਕ ਅੰਕਲ ਮਿਲਦੇ ਨੇ ਉਹਨਾਂ ਨੂੰ ਬਜ਼ੁਰਗ, ਉਹਨਾਂ ਦੀ ਵੀ ਵੀਡੀਓ ਬਣਾ ਕੇ ਉਹ ਸਾਂਝੀ ਕਰਦੀ ਹੈ ਔਰ ਉਹਨਾਂ ਦੇ ਨਾਲ ਚਾਹੇ 1 ਮਿੰਟ ਦੇ ਲਈ ਸਹੀ, ਪਰ ਉਹਨਾਂ ਨਾਲ ਗੱਲ ਕਰਦੀ ਹੈ। ਔਰ ਬਾਣੀ ਵੀ ਆਪਣੇ ਸੋਸ਼ਲ ਮੀਡੀਆ ਤੇ ਲਾਈਵਲੀ ਕੰਟੈਂਟ ਪੋਸਟ ਕਰਦੀ ਹੈ ਜਿਹੜੇ ਉਹਨਾਂ ਦੇ ਫੈਨਸ ਕਨੈਕਟ ਕਰ ਪਾਉਣ। ਸੋ ਬਾਣੀ ਦੀ ਸਾਦਗੀ, ਬਾਣੀ ਦੇ ਗਾਣੇ, ਬਾਣੀ ਦੀਆਂ ਲੁੱਕਸ, ਬਾਣੀ ਦੀ ਸਿੰਪਲੀਸਿਟੀ, ਬਾਣੀ ਦੇ ਗਾਣਿਆਂ ਦੀ ਜਿਹੜੀ ਇੱਕ ਵਾਈਬ ਹੈ, ਉਹ ਸਾਰਿਆਂ ਦੇ ਨਾਲ ਕਨੈਕਟ ਕਰਦੀ ਹੈ। ਸੋ Baani Sandhu ਲਗਾਤਾਰ ਸੋਸ਼ਲ ਮੀਡੀਆ ਤੇ ਤਾਂ ਸਰਗਰਮ ਹੈਗੀ ਹੈਗੀ ਹੈ, ਲੇਕਿਨ ਉਸ ਤੋਂ ਇਲਾਵਾ ਤੁਹਾਨੂੰ ਵੀ ਦੱਸ ਦਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ Baani Sandhu ਨੂੰ ਵੀ ਦੇਖੋਗੇ, ਬਹੁਤ ਸਾਰੀਆਂ ਫਿਲਮਾਂ ਹੋ ਸਕਦਾ ਜਲਦੀ ਅਨਾਉਂਸ ਵੀ ਕਰ ਦੇਵੇ। ਇਸ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਮੈਡਲ ਫਿਲਮ ਦੇ ਵਿੱਚ ਦੇਖਿਆ ਸੀ ਆਪਣੀ ਅਦਾਕਾਰੀ ਦੇ ਨਾਲ, ਉਸਨੇ ਮੈਡਲ ਫਿਲਮ ਦੇ ਵਿੱਚ ਬਹੁਤ ਪਿਆਰ ਲਿਆ ਔਰ ਹੁਣ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਬਾਣੀ ਹੋ ਸਕਦਾ ਆਉਣ ਵਾਲੇ ਸਮੇਂ 'ਚ ਅਨਾਉਂਸ ਕਰੇਗੀ ਬਹੁਤ ਜਲਦੀ। ਸੋ ਬਾਣੀ ਦੇ ਇਹਨਾਂ ਵੀਡੀਓਜ਼ ਨੂੰ ਤੁਸੀਂ ਵੀ ਕਰੋ ਇੰਜੋਏ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।